ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਣੇ।
ਚਲੋ ਕਰ ਦੋ।
ਮੈਂ ਸ਼ਾਇਰੀਆਂ ਮੈਂ ਸਾਰੀ ਸ਼ਾਇਰੀਆਂ ਆਪ ਲਿਖੀਆਂ ਨੇ, ਹੈ ਨਾ।
ਠੀਕ ਹੈ ਨੇ, ਹੁਣ ਜਦੀ ਕਰਕੇ ਆਏ ਨੇ, ਠੀਕ ਹੈ।
ਸੁਣਿਓ ਹੁਣ। ਮੈਂ ਸਿਫਾਰਸ਼ ਨਾਲ ਨਹੀਂ, ਆਪਣੀ ਮਿਹਨਤ ਨਾਲ ਅੱਗੇ ਆਉਣਾ। ਮੈਂ ਸ਼ੌਂਕ ਆਪਣੇ ਬਾਪ ਦੇ ਸਿਰ ਤੇ ਪੂਰੇ ਨਹੀਂ ਕਰਨੇ, ਉਹਦੇ ਸੁਪਨੇ ਮੈਂ ਆਪ ਪੂਰੇ ਕਰਨੇ। ਉਹਨੇ ਅਰਦਾਸਾਂ ਕਰੀਆਂ ਨੇ ਮੇਰੇ ਲਈ, ਮੈਂ ਇੱਕ ਦਿਨ ਪੈਸੇ ਦੀ ਬਰਸਾਤ ਕਰੂੰ ਮਾਂ ਸਿਰਫ ਤੇਰੇ ਲਈ।
ਵਾਹ।
ਇੱਕ ਹੋਰ ਹੈ ਜੀ, ਇਹ ਉਹਨਾਂ ਕੁੱਤਿਆਂ ਬੰਦਿਆਂ ਲਈ ਹੈ ਜਿਹੜੇ ਨਾ ਮਤਲਬ ਇਹਾਂ ਹੀ ਹੁੰਦੇ, ਜਿਹੜੇ ਪਿੱਛੇ ਨੂੰ ਘੜੀਸਦੇ ਰਹਿੰਦੇ ਹਰ ਟਾਈਮ ਹੀ।
ਹਾਂਜੀ। ਅੱਛਾ, ਠੀਕ ਹੈ।
ਵਹਿਮ ਨਾ ਪਾਲੀ ਕਾਕਾ ਵੀ ਮੈਂ ਕਾਮਯਾਬ ਨਹੀਂ ਹੋਣਾ, ਜੇ ਅੱਜ ਹਾਰ ਗਈ ਤਾਂ ਕੱਲ੍ਹ ਨੂੰ ਜਿੱਤ ਮੇਰੀ ਓ ਹੋਣੀ। ਮੈਂ ਲੋਕਾਂ ਦੀਆਂ ਗੱਲਾਂ ਨੂੰ ਦਿਲ ਦੇ ਬੈਂਕ 'ਚ ਰੱਖ ਲਿਆ, ਤੁਹਾਡੀਆਂ ਸਭ ਕਰਤੂਤਾਂ ਦਾ ਜਵਾਬ ਵਿਆਜ ਸਮੇਤ ਮੋੜਨਾ, ਆਹ ਵੀ ਮੈਂ ਦਿਮਾਗ 'ਚ ਜੜ ਲਿਆ।
ਵਾਹ, ਆ ਟੋਪੀ ਜੜ ਦਿੱਤੀ।
ਠੀਕ ਹੈ ਜੀ, thank you.
Tension ਨਾ ਲੈ, ਮੈਂ ਪਹੁੰਚਾ ਦੇਣੇ ਤੇਰੇ ਸਾਰੇ ਹੇਟਰਾਂ ਤੱਕ।
जय हिंद एवरीबॉडी। ऐ खुदा हमराज मेरे, बस मेरा एक काम कर दे, ये जो मेरी जिंदगी है वतन मेरे के नाम कर दे। जान लेने से पहले पूरा एक अरमान कर दे, हिंद मेरा पाक मेरा फिर से एक जान कर दे, हिंद मेरा पाक मेरा फिर से एक जान कर दे। ये कैसी दूरियां जो कोशिश करके भर ना पा रही, दिन ब दिन बीच इनके कड़वाहट बढ़ती जा रही। कृष्ण बन जाए अल्लाह, राम को रहमान कर दे, हिंद मेरा पाक मेरा फिर से एक जान कर दे। दुख बहुत होता है जब कोई फौजी भाई मेरे मरते हैं, अपने ही झंडे को ऊंचा रखने की कोशिश करते हैं। चांद तारा अशोक चक्र एक झंडे के निशान कर दे, हिंद मेरा पाक मेरा फिर से एक जान कर दे। मुल्ला ने अल्लाह को चाहा, मीरा ने चाहा श्याम को, हिंद पाक एक हो मैंने इस अरमान को, मेरे इस अरमान को पूरा करने का फरमान कर दे, हिंद मेरा पाक मेरा फिर से एक जान कर दे। बहुत समझाया इस दिल को तो किसी और विषय पर ध्यान धर ले, बहुत समझाया इस दिल को तो किसी और विषय पर ध्यान धर ले, और लोगों की तरह इन सरहदों को परवाह कर दे। फिर भी ये दिल ना माने फिर फिर तुझ तुझसे यही फरियाद कर दे। बस सच्चे दिल से है दुआ इस बच्चे की परवान कर ले, हिंद मेरा पाक मेरा फिर से एक जान कर दे, हिंद मेरा पाक मेरा फिर से एक जान कर दे।
ਬਹੁਤ।
ਇਹ ਸ਼ਾਇਰੀ ਵੈਸੇ ਮੈਂ ਸਰ ਲਈ ਲਿਖੀ ਸੀ ਕਿ ਮੈਂ ਜਦੋਂ ਮਤਲਬ ਹੋ ਜਾਊਂਗੀ ਸਭ ਕੁਝ ਕਲੀਅਰ ਫਿਰ ਬੋਲੂੰਗੀ, ਬਟ ਅੱਜ ਬੋਲ ਰਹੀ ਹਾਂ।
ਕੋਈ ਬੋਲ।
ਇੱਕ ਬਹੁਤ ਕੀਮਤੀ ਇਨਸਾਨ ਹੈ ਹੀਰੇ ਵਾਂਗ, ਜੋ ਲੱਗਦਾ ਹੈ ਮੈਨੂੰ ਮੇਰੇ ਵੀਰੇ ਵਾਂਗ। ਧੋਖੇ ਨਹੀਂ ਉਹ ਦਿੰਦਾ ਜੋ ਸਭ ਦੇ ਵਾਂਗ, ਹਰੇਕ ਗਲਤੀ ਤੇ ਸਿਖਾਉਂਦਾ ਹੈ ਰੱਬ ਦੇ ਵਾਂਗ। ਯੂਟਿਊਬ ਇੰਸਟਾ ਤੇ ਇੰਜ ਛਾਇਆ ਜਿਵੇਂ ਕੋਈ ਕਿੰਗ ਆ, ਹੋਰ ਕੋਈ ਨਹੀਂ ਉਹ ਸਾਡਾ ਕੋਚ ਪ੍ਰੀਤਮ ਸਿੰਘ ਆ।
ਆਏ ਹਾਏ।
ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਮੈਂ ਪੰਜਾਬੀ, ਉਹ ਪੰਜਾਬੀ। ਦੋ ਹਿੱਸਿਆਂ ਵਿੱਚ ਖਲਕਤ ਵੰਡੀ, ਮੈਂ ਪੰਜਾਬੀ, ਉਹ ਪੰਜਾਬੀ। ਇੱਕ ਹਿੱਸੇ ਨੂੰ ਹਿੰਦ ਕਹਾਵਾਂ, ਦੂਜੇ ਹਿੱਸੇ ਨੂੰ ਪਾਕਿਸਤਾਨ ਬੁਲਾਵਾਂ, ਪਰ ਪੰਜਾਬ ਨੂੰ ਕਿੱਥੇ ਪਾਵਾਂ? ਉਸ ਪੰਜਾਬ ਦਾ ਕਤਲ ਸੀ ਹੋਇਆ, ਦੋ ਹਿੱਸਿਆਂ ਵਿੱਚ ਜਿਉਂਦਾ ਮੋਇਆ। ਇੱਕ ਪੰਜਾਬ ਦੀ ਸਿਫਤ ਸੁਣਾਵਾਂ, ਦੂਜੇ ਪੰਜਾਬ ਨੂੰ ਕਿਉਂ ਲਾਹਨਤਾਂ ਪਾਵਾਂ? ਪਹਿਲਾਂ ਦੋ ਹਿੱਸਿਆਂ ਵਿੱਚ ਮੋਇਆ, ਬਾਅਦ ਵਿੱਚੋਂ ਲੀਰੋ ਲੀਰ ਸੀ ਹੋਇਆ। ਸਾਂਝਾ ਸੀ ਉਹ ਖੂਨ ਜੋ ਡੁੱਲਿਆ, ਉਸ ਪੰਜਾਬ ਨੂੰ ਕੌਣ ਹੈ ਭੁੱਲਿਆ? Thank you.
ਆਜੋ ਨੈਕਸਟ ਲਈ ਜਾਣਾ।
ਦੁਨੀਆ ਦੀ ਹਰ ਚੀਜ਼ ਠੋਕਰ ਖਾ ਕੇ ਟੁੱਟ ਜਾਂਦੀ ਹੈ, ਪਰ ਕਾਮਯਾਬੀ ਜੋ ਠੋਕਰ ਖਾ ਕੇ ਮਿਲਦੀ ਹੈ। ਬੋਲਣਾ ਤਾਂ ਸਭ ਲੋਕ ਜਾਣਦੇ ਨੇ, ਪਰ ਕਦੇ ਕਿੰਨਾ ਤੇ ਕਿੰਨਾ ਕੀ ਬੋਲਣਾ, ਬਹੁਤ ਲੋਕ ਘੱਟ ਜਾਣਦੇ ਨੇ।
ਹਾਂਜੀ।
काम करो ऐसा कि पहचान बन जाए, हर कदम हमेशा ऐसा चलो कि निशान बन जाए। जिंदगी तो यहाँ हर कोई काट लेता है, जिंदगी जियो इस कदर की मिसाल बन जाए।
ਵਾਹ।
सर, एक और।
ਹਾਂਜੀ, ਇੱਕ ਹੋਰ।
जीतेंगे हम ये वादा करो, जीतेंगे हम ये वादा करो, कोशिश हमेशा ज्यादा करो, किस्मत भी रूठे पर हिम्मत ना टूटे, मजबूत इतना इरादा करो।
ਠੀਕ ਹੈ ਜੀ, ਹਾਂਜੀ।
ਸਤਿ ਸ਼੍ਰੀ ਅਕਾਲ। ਸਟਰਗਲ ਆਫ ਐਵਰੀ ਸਟੂਡੈਂਟ the poem ਆ। ਕਿਤਾਬਾਂ ਦੇ ਨਾਲ ਸਾਂਝ ਵਧਾਈ ਤੇ ਦੂਰੀ ਦੁਨੀਆਦਾਰੀ ਤੋਂ, ਤੂੰ ਛੇਤੀ ਮਿਲ ਜਾ ਨੌਕਰੀਏ, ਅੱਕੇ ਪਏ ਆਂ ਬੇਰੁਜ਼ਗਾਰੀ ਤੋਂ। ਮੇਰੇ ਮਨ ਤੋਂ ਬੋਝ ਨਹੀਂ ਮੁੱਕਦੇ, ਕੀ ਦੱਸਾਂ ਹਰ ਰੋਜ਼ ਨਹੀਂ ਮੁੱਕਦੇ। ਮੇਰੇ ਆਪਣੇ ਫਿਕਰ ਨਹੀਂ ਮੁੱਕਦੇ ਤੇ ਲੋਕਾਂ ਦੇ ਚੋਜ ਨਹੀਂ ਮੁੱਕਦੇ। ਲੋਕੀ ਮੈਨੂੰ ਆਖਣ ਤੂੰ ਤਾਂ ਭੱਜਦਾ ਏ ਜ਼ਿੰਮੇਵਾਰੀ ਤੋਂ, ਤੂੰ ਛੇਤੀ ਮਿਲ ਜਾ ਨੌਕਰੀਏ, ਅੱਕੇ ਪਏ ਆਂ ਬੇਰੁਜ਼ਗਾਰੀ ਤੋਂ।
ਹਾਂ।
ਪੁੱਤ ਵਿਹਲਾ ਤੇ ਬਾਪੂ ਕੰਮ ਕਰਦਾ, ਪੁੱਤ ਵਿਹਲਾ ਤੇ ਬਾਪੂ ਕੰਮ ਕਰਦਾ, ਸੱਚ ਆਖਾਂ ਹੁਣ ਘਰੇ ਨਹੀਂ ਸਰਦਾ। ਮੈਂ ਕਿਵੇਂ ਕਰੀਮਾਂ ਲਾਵਾਂ ਮੂੰਹ ਤੇ, ਜਦ ਉਹਦੇ ਮੂੰਹ ਤੇ ਮਿੱਟੀ ਕਰਦਾ, ਜਦ ਉਹਦੇ ਮੂੰਹ ਤੇ ਮਿੱਟੀ ਕਰਦਾ।
ਹੂੰ।
ਘਰ ਦੇ ਖਰਚੇ ਅੱਗੇ ਲੰਘੇ, ਘਰ ਦੇ ਖਰਚੇ ਅੱਗੇ ਲੰਘੇ ਬਾਪੂ ਜੀ ਦੀ ਦਿਹਾੜੀ ਤੋਂ, ਤੂੰ ਛੇਤੀ ਮਿਲ ਜਾ ਨੌਕਰੀਏ, ਅੱਕੇ ਪਏ ਆਂ ਬੇਰੁਜ਼ਗਾਰੀ ਤੋਂ। ਇਹ ਸ਼ਖਸ ਤੇਰੇ ਲਈ ਬਹੁਤ ਜ਼ਰੂਰੀ, ਇਹ ਸ਼ਖਸ ਤੇਰੇ ਲਈ ਬਹੁਤ ਜ਼ਰੂਰੀ, ਮਾਂ ਦੀ ਰੀਸ ਤਾਂ ਕਰਦੇ ਪੂਰੀ। ਸ਼ੀਸ਼ੇ ਅੱਗੇ ਖੜ ਕੇ ਨਿਤ ਮੈਂ ਆਪਣੇ ਆਪ ਨੂੰ ਵੱਟਾਂ ਘੂਰੀ। ਰੱਖ ਖਿਆਲੀ ਦੂਰ ਨੂੰ ਖੁਦ ਤੂੰ ਭੈੜੀ ਨਸ਼ਿਆਂ ਦੀ ਬਿਮਾਰੀ ਤੋਂ, ਤੂੰ ਛੇਤੀ ਮਿਲ ਜਾ ਨੌਕਰੀਏ, ਅੱਕੇ ਪਏ ਆਂ ਬੇਰੁਜ਼ਗਾਰੀ ਤੋਂ। Thank you.
ਮੈਂ ਇਹ ਸ਼ਾਇਰੀ ਆਪ ਲਿਖੀ ਆ, ਮੋਟੀਵੇਸ਼ਨਲ ਸ਼ਾਇਰੀ ਹੈ, ਠੀਕ ਆ।
ਗੁੱਡ।
ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਨੇ ਲੋਕ, ਮਾੜੇ ਨੂੰ ਮਾੜੇ ਨੂੰ ਘੂਰਦੇ ਤੇ ਤਕੜੇ ਤੋਂ ਡਰਦੇ ਨੇ ਲੋਕ। ਦਿਲ ਦੇ ਜ਼ਖਮਾਂ ਨੂੰ ਕਦੀ ਜ਼ਾਹਿਰ ਨਾ ਕਰੀਂ, ਜ਼ਖਮ ਦੇਖ ਕੇ ਜ਼ਖਮਾਂ ਤੇ ਲੂਣ ਧਰਦੇ ਨੇ ਲੋਕ। ਚੁੱਪ ਚਪੀਤੇ ਮੰਜ਼ਿਲ ਨੂੰ ਸਰ ਕਰੀ ਜਾ, ਤਰੱਕੀ ਕਰਦੇ ਨੂੰ ਵੇਖ ਕਿੱਥੇ ਜਰਦੇ ਨੇ ਲੋਕ। ਸਾਨੂੰ ਤਾਂ ਯਾਰਾ ਇਸ ਦਿਲ ਨੇ ਮਾਰਿਆ, ਦਿਲਾਂ ਨਾਲ ਕਿੱਥੇ ਖੜਦੇ ਨੇ ਲੋਕ। ਇਸ ਸ਼ੋਸ਼ਿਆਂ ਦੇ ਦੌਰ ਵਿੱਚ ਜਿੱਤਾਂਗੇ ਜ਼ਰੂਰ, ਇਸ ਦੌੜ ਵਿੱਚ ਕਿੱਥੇ ਹਾਰਦੇ ਨੇ ਲੋਕ। ਸੂਟ ਬੂਟ ਸੋਹਣਾ ਥੱਲੇ ਰੱਖ ਗੱਡੀ, ਫਿਰ ਦੇਖੀਂ ਤੇਰੇ ਤੇ ਕਿੱਦਾਂ ਮਰਦੇ ਨੇ ਲੋਕ, ਫਿਰ ਦੇਖੀਂ ਤੇਰੇ ਤੇ ਕਿੱਦਾਂ ਮਰਦੇ ਨੇ ਲੋਕ। Thank.
ਬਹੁਤ ਵਧੀਆ। ਚੁੱਪ ਕਰੋ ਸਰ। ਹਾਂਜੀ।
Good morning to all.
ਉੱਚੀ ਥੋੜਾ ਜਿਹਾ ਬਲਜੀਤ।
Good morning to all.
ਹਾਂਜੀ।
ਮੇਰੀ ਬੈਸਟ ਫਰੈਂਡ ਵੀ ਆ, ਮਤਲਬ ਉਹ ਪਹਿਲੇ ਮੇਰੇ ਨਾਲ ਬਾਤ ਬਹੁਤ ਕਰਦੇ ਸੀ, ਪਰ
ਠੀਕ ਹੈ, ਓਕੇ ਓਕੇ, ਆਣ ਦੋ, ਆਣ ਦੋ, ਸ਼ਾਇਰੀ ਆਣ ਦੋ।
ਕੁਝ ਯਾਰਾਂ ਨੂੰ ਸੀ ਪਰਖਿਆ ਮੈਂ, ਕੁਝ ਮੇਰੀ ਯਾਰੀ ਪਰਖ ਗਏ।
ਕੋਈ ਨਾ, ਕੋਈ ਨਾ, ਕੋਈ
ਲੱਖ ਬੁਰਾ ਕਿਹਾ, ਕੁਝ ਰੁੱਸੇ ਨਾ, ਕੁਝ ਬਿਨਾਂ ਕਹੇ ਹੀ ਹਰਖ ਗਏ। ਕੁਝ ਵਾਰਦੇ ਸੀ ਜਾਨ ਮੇਰੇ ਤੋਂ, ਕੁਝ ਆਈ ਮੁਸੀਬਤ ਸਰਕ ਗਏ। ਕੁਝ ਮੇਰੇ ਤੋਂ ਵਿਛੜ ਕੇ ਖੁਸ਼ ਹੋਏ ਤੇ ਕੁਝ ਮੈਨੂੰ ਵੇਖਣ ਲਈ ਤਰਸ।
ਚੰਗੇ ਫੌਜਣ ਦੀ ਜੈ ਹਿੰਦ ਹੋ ਗਈ।
And Jai Hind everyone.
ਹਾਂਜੀ।
And uh, today's my topic Punjabi song culture ਤੇ ਜੁੱਤੀ ਕਸੂਰੀ।
ਹਾਂ, ਜੁੱਤੀ ਕਸੂਰੀ।
ਹਾਂਜੀ ਸਰ।
ਹਾਂਜੀ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹੀ ਰਾਹੀ ਵੇ ਸਾਨੂੰ ਮੁੜਨਾ ਪਿਆ, ਉਹੀ ਰਾਹੀ ਵੇ ਸਾਨੂੰ ਮੁੜਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ। ਸਹੁਰੇ ਪਿੰਡ ਦੀਆਂ ਲੰਬੀਆਂ ਵਾਟਾਂ, ਸਹੁਰੇ ਪਿੰਡ ਦੀਆਂ ਲੰਬੀਆਂ ਵਾਟਾਂ, ਹਾਏ ਪਵਾੜਾ ਪੈ ਗਿਆ, ਹਾਏ ਹਾਏ ਪਵਾੜਾ ਪੈ ਗਿਆ। ਜੱਕਾ ਤੇ ਪਾੜਾ, ਜੱਕਾ ਤੇ ਪਾੜਾ ਕੋਈ ਨਾ ਕੀਤਾ, ਹਾਏ ਵੇ ਮਾਹੀ ਪੈਦਲ ਲੈ ਗਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ। Thank you so much.
Hulk in the house, baby. ਹਾਂਜੀ ਓਏ, ਸੁਣੋ।
ਲੋਕਾਂ ਦੇ ਛਾਵੇਂ ਰਹਿ ਕੇ, ਸਾਡੇ ਗਰਮੀ ਨੂੰ ਸਹਿ ਕੇ ਰੰਗ ਢਲਦੇ ਨੇ।
ਓਏ, ਆਵਾਜ਼ ਚੁੱਪ।
ਤੇਰੇ ਤੋਂ ਮੁਰਾਦਾਂ ਮੰਗਣ ਦੀ ਕੀਮਤ ਬਹੁਤ ਜ਼ਿਆਦਾ ਰੱਬਾ, ਤੂੰ ਥੋੜ੍ਹਾ ਜਿਹਾ ਤਾਂ ਤਰਸ ਕਰ, ਸਾਡੇ ਵਰਗੇ ਗਰੀਬਾਂ ਦੇ ਹੱਥ ਪਹਿਲੇ ਬੜੇ ਤੰਗ ਚੱਲਦੇ ਨੇ।
ਹਾਏ।
ਚੱਲ ਮਿਹਨਤ ਦਾ ਫੜ ਲਿਆ ਪੱਲਾ ਹੁਣ, ਰਿਸ਼ਵਤ ਖੋਰਾਂ ਦੇ ਢਿੱਡ ਭਰਨੇ ਨੀ ਮੈਂ। ਮੰਨਿਆ ਕਿ ਤੜਕੇ ਉੱਠਣ ਨੂੰ ਜੀਅ ਨਹੀਂ ਕਰਦਾ, ਪਰ ਦਿਮਾਗ ਕਹਿੰਦਾ ਕਰ ਇਰਾਦਾ ਪੱਕਾ, ਲੋਕਾਂ ਦੇ ਤਾਨੇ ਮਿਹਣੇ ਜਰਨੇ ਨੀ ਮੈਂ। ਮੈਨੂੰ ਬੁਰਾ ਕਹਿਣ ਵਾਲੇ ਸਾਰੇ ਵੇਖਦੇ ਰਹਿ ਜਾਣਗੇ, ਇਹ ਗੱਲ ਇੱਕ ਦਿਨ ਸੱਚ ਹੀ ਹੋਣੀ ਹੈ। ਮੇਰੇ ਮਾਂ ਪਿਓ ਦੇ ਸੌ ਸੁਪਨੇ ਪੂਰੇ ਹੋ ਜਾਣਗੇ ਜਿਸ ਦਿਨ ਮੈਂ ਪੰਜਾਬ ਪੁਲਿਸ ਦੀ ਖਾਕੀ ਵਰਦੀ ਪਾਉਣੀ।
ਇਹਨੇ ਖੁਦ ਦਾ ਲਿਖਿਆ ਹੋਇਆ ਸਾਰਾ। ਚੱਲ ਆ ਜਾ, ਆ ਜਾ, ਆ ਜਾ, ਆ ਜਾ, ਕਰ ਦੋ ਸ਼ੁਰੂ।
ਚਲੋ ਚਲੋ।
ਛੇ।
ਸੁਣਾ।
ਸੁਣਾ ਦੋ, ਉੱਚਾ ਬੋਲੀ ਥੋੜਾ ਤੇ ਸਲੋ। ਉਹ ਸੁਣਾ ਦੋ ਕੁਛ।
ਇਸ ਕਲਮ ਨਾਲ ਮੈਂ ਕੀ ਕੁਝ ਲਿਖਾਂ, ਲੋਕਾਂ ਨੂੰ ਇਸ ਦੇ ਪਿੱਛੇ ਛੁਪਿਆ ਦਰਦ ਦਿਖਦਾ ਨਹੀਂ। ਜਿਹਨੂੰ ਵਫਾ ਕਰਨ ਦੀ ਆਦਤ ਹੋਵੇ ਮੇਰੇ ਮੁਰਸ਼ਿਦ, ਉਹ ਇੰਨੀ ਛੇਤੀ ਕਿਸੇ ਨਾਲ ਧੋਖਾ ਕਰਨਾ ਸਿੱਖਦਾ ਨਹੀਂ। ਜੇ ਗੱਲ ਕਰੀਏ ਸਾਡੇ ਮੇਰੀ ਕਲਮ ਦੀ, ਉਹ ਤਾਂ ਮੇਰੇ ਹੱਥ ਵਿੱਚ ਮੇਰੇ ਸੱਜਣ ਨੇ ਫੜਾਈ ਸੀ। ਜਿਹੜੀ ਮੁਹੱਬਤ ਨੂੰ ਲੱਭਦੇ ਰਹੇ ਅਸੀਂ ਇਹਨਾਂ ਕਿਤਾਬਾਂ ਵਿੱਚ, ਉਹ ਮੁਹੱਬਤ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਵਿੱਚ ਵਸਾਈ ਸੀ। ਦਿਮਾਗ ਨੇ ਕੁਝ ਨਹੀਂ ਕਿਹਾ ਉਹਦੇ ਦੂਰ ਜਾਣ ਤੋਂ, ਪਰ ਦਿਲ ਦੀ ਰੂਹ ਥੋੜ੍ਹੀ ਜਿਹੀ ਘਬਰਾਈ ਸੀ। ਹੁਣ ਸੱਚ ਹੁਣ ਸੱਚ ਦੱਸੀ ਰਮਨ ਮੈਨੂੰ ਕਿ ਤੈਨੂੰ ਸੌਣ ਤੋਂ ਪਹਿਲਾਂ ਇੱਕ ਵਾਰ ਉਹਦੀ ਯਾਦ ਆਈ ਸੀ।
ਰਮਨ ਕੀ ਤੇਰਾ ਲਿਖਿਆ ਬੈਠੀ, ਤੇਰਾ ਹੀ ਲਿਖਿਆ।
Good morning everyone. ਨਜ਼ਰਾਂ ਬਦਲੋ ਤਾਂ ਨਜ਼ਾਰੇ ਬਦਲ ਜਾਂਦੇ ਨੇ, ਸੋਚ ਬਦਲੋ ਤਾਂ ਸਿਤਾਰੇ ਬਦਲ ਜਾਂਦੇ ਨੇ। ਦਿਸ਼ਾ ਬਦਲ ਕਿਸ਼ਤੀਆਂ ਬਦਲਣ ਦੀ ਜ਼ਰੂਰਤ ਨਹੀਂ, ਦਿਸ਼ਾ ਬਦਲੋ ਤਾਂ ਕਿਨਾਰੇ ਆਪਣੇ ਆਪ ਬਦਲ ਜਾਂਦੇ ਨੇ।
ਚਲ ਕਰ,
First of all, ਜੈ ਹਿੰਦ to all of you.
ਉੱਚਾ ਬੋਲਣਾ, ਉੱਚਾ ਬੋਲਣਾ ਥੋੜਾ। ਏ
कामयाबी के शिखर पर आपका नाम होगा, आपके हर कदम पर दुनिया का सलाम होगा। हिम्मत से मुश्किलों का सामना करना मेरे यारो, हिम्मत से मुश्किलों का सामना करना, एक दिन ये वक्त भी आपका गुलाम होगा। जय हिंद। ਫੁੱਲ ਕਦੇ ਦੁਬਾਰਾ ਨਹੀਂ ਖਿਲਦੇ ਖਿਲਦੇ, ਜਨਮ ਕਦੇ ਦੁਬਾਰਾ ਨਹੀਂ ਮਿਲਦੇ। ਮਿਲਦੇ ਨੇ ਲੋਕ ਹਜ਼ਾਰਾਂ, ਪਰ ਹਜ਼ਾਰਾਂ ਗਲਤੀਆਂ ਮਾਫ ਕਰਨ ਵਾਲੇ ਮਾਂ-ਬਾਪ ਦੁਬਾਰਾ ਨਹੀਂ ਮਿਲਦੇ।
ਏ
Good morning.
ਕਿਹਦਾ?
ਇਨਕਲਾਬੀਆਂ ਦੇ ਸਿਰ ਤੇ ਦੇਸ਼ ਹੀ ਬਣਦੇ ਨੇ, ਸੱਚੇ ਬੋਲ ਹੀ ਤਾਂ ਹੀ ਉਪਦੇਸ਼ ਬਣਦੇ ਨੇ। ਫਾਂਸੀ ਚੜ੍ਹ ਕੇ ਹੀ ਵਤਨ ਬਚਾਇਆ ਜਾਂਦਾ, ਚਰਖੇ ਕੱਤ ਕੇ ਤਾਂ ਇਕੱਲੇ ਖੇਸ ਬਣਦੇ ਨੇ।
ਵਾਹ
हाथों की लकीरों पर कभी विश्वास मत करना, हाथों की लकीरों पर कभी विश्वास मत करना, क्योंकि किस्मत उनकी भी होती है जिनके हाथ नहीं होते।
ਵਾਹ,
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ।
ਉੱਚੀ ਥੋੜਾ ਬਹੁਤ। ਚਲੋ ਚਲੋ, ਹੁਣ ਸਾਥ।
ਲੱਦੜੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ। ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ। ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਉੱਤੇ ਕੋਠੜਾ ਨੀ ਸੰਮੀਏ, ਕੋਠੇ ਤਪੇ ਤੰਦੂਰ ਮੇਰੀ ਸੰਮੀਏ, ਕੋਠੇ ਤਪੇ ਤੰਦੂਰ ਮੇਰੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ, ਗਿਣ ਗਿਣ ਲਾਵਾਂ ਪੂਰ ਨੀ ਸੰਮੀਏ, ਖਾਵਣ ਵਾਲਾ ਦੂਰ ਨੀ ਸੰਮੀਏ। ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ, ਸੰਮੀ ਮੇਰੀ ਵਾਰ, ਮੈਂ ਵਾਰੀ ਮੈਂ ਵਾਰੀ ਮੇਰੀ ਸੰਮੀਏ।
ਸਟਾਰਟ।
ਐ ਪਿੱਠ ਪਿੱਛੇ ਖਾਰਾਂ ਕੱਢਦੇ ਨੇ, ਮੂੰਹ ਤੇ ਤਾਂ ਮਿੱਤਰਾਂ ਵਰਗੇ ਨੇ, ਬਚ ਬਚ ਕੇ ਰਹਿਣਾ ਪੈਂਦਾ ਏ, ਇੱਥੇ ਲੋਕ ਤਾਂ ਚਿੱਕੜਾਂ ਵਰਗੇ ਨੇ। ਕਦੇ ਕਦੇ ਤੇਜ਼ਾਬ ਤੋਂ ਭੈੜੇ ਨੇ, ਕਦੇ ਕਦੇ ਇਤਰਾਂ ਵਰਗੇ ਨੇ, ਬਸ ਥੱਲੇ ਸੁੱਟਣ 'ਚ ਲੱਗੇ ਨੇ, ਕੇਲੇ ਦੇ ਛਿੱਲੜਾਂ ਵਰਗੇ ਨੇ।
ਕਿਹਦੇ ਲਾਤਾ ਇਹ? ਹਾਂਜੀ ਓਏ ਓਏ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਮਸਤੇ। ਤਾਸ਼ ਦੇ ਪੱਤਿਆਂ ਨਾਲ ਕਦੇ ਤਾਜ ਮਹਿਲ ਨਹੀਂ ਬਣਦਾ। ਤਾਸ਼ ਦੇ ਪੱਤਿਆਂ ਨਾਲ ਕਦੇ ਤਾਜ ਮਹਿਲ ਨਹੀਂ ਬਣਦਾ ਤੇ ਨਦੀ ਨੂੰ ਰੋਕਣ ਨਾਲ ਕਦੇ ਸਮੁੰਦਰ ਨਹੀਂ ਬਣਦਾ, ਤੇ ਨਦੀ ਨੂੰ ਰੋਕਣ ਨਾਲ ਕਦੇ ਸਮੁੰਦਰ ਨਹੀਂ ਬਣਦਾ। ਲੜਦੇ ਰਹੋ ਜ਼ਿੰਦਗੀ ਨਾਲ ਹਰ ਪਲ, ਕਿਉਂਕਿ ਇੱਕ ਜਿੱਤ ਨਾਲ ਕੋਈ ਸਿਕੰਦਰ ਨਹੀਂ ਬਣਦਾ। ਧੰਨਵਾਦ।
ਬੇਹਿੰਮਤੀ ਨੇ ਜੋ ਸ਼ਿਕਵਾ ਕਰਨ ਮੁਕੱਦਮਾ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਇਹਦਾ ਕੁਝ ਲੰਬਾ ਸੀਗਾ ਮੈਨੂੰ ਲੱਗਦਾ, ਇਹ ਦੋ ਲਾਈਨਾਂ ਦਾ ਹੀ ਕਰਤਾ ਮੈਂ, ਹਨਾ?